ਚਲੋ ਜੀ, ਅੱਜ ਅਸੀਂ ਤੁਹਾਨੂੰ ਦੱਸਦੇ ਹਾਂ, ਜੇ ਤੁਸੀਂ ਪਰੇਸ਼ਾਨ ਹੋ ਆਪਣੇ ਘਰ ਵਿੱਚ ਕਿਸੇ ਵੀ ਇਨਸਾਨ ਤੋਂ ਜੋ ਨਸ਼ਾ ਕਰਦਾ ਹੈ, ਜੋ ਐਲਕੋਹਲ, ਸ਼ਰਾਬ, ਡਰਿੰਕ ਕਰਦਾ ਹੈ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਜੇ ਕੋਈ ਨਸ਼ਾ ਕਰਦਾ ਹੈ, ਤਾਂ ਅੱਜ ਉਸ ਨਸ਼ੇ ਨੂੰ ਅਸੀਂ ਛੁਡਾ ਸਕਦੇ ਹਾਂ ਇਹ ਵਾਲੀ ਰੈਮਡੀ ਜੋ ਮੈਂ ਤੁਹਾਨੂੰ ਦੱਸਣ ਆਈ ਹਾਂ। ਅੱਜ ਕੱਲ੍ਹ ਦੇ ਤਾਂ ਬੱਚੇ ਵੀ ਬਹੁਤ ਜ਼ਿਆਦਾ ਐਲਕੋਹਲ ਡਰਿੰਕ ਦੇ ਐਡਿਕਟਿਡ ਹੋ ਗਏ ਹਨ। ਤਾਂ ਤੁਸੀਂ ਜੇ ਪਰੇਸ਼ਾਨ ਹੋ ਆਪਣੇ ਘਰ ਵਿੱਚ ਕੋਈ ਵੀ ਐਸਾ ਇਨਸਾਨ ਜੋ ਡਰਿੰਕ ਕਰਦਾ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦਾ ਹੈ, ਤਾਂ ਇਹ ਵਾਲੀ ਰੈਮਡੀ ਜੋ ਮੈਂ ਦੱਸਣ ਲੱਗੀ ਹਾਂ, ਧਿਆਨ ਨਾਲ ਸੁਣਨਾ ਤੇ ਕਰਨਾ। ਸਭ ਤੋਂ ਪਹਿਲੇ ਤੁਹਾਨੂੰ ਸਮਝਣ ਦੀ ਜ਼ਰੂਰਤ ਹੈ ਕਿ ਰਾਹੂ ਇੱਕ ਐਸਾ ਦੇਵਤਾ ਹੈ ਜੋ ਨਸ਼ੇ ਦਾ ਕਾਰਨ ਮੰਨਿਆ ਜਾਂਦਾ ਹੈ, ਠੀਕ ਹੈ। ਕਿਸੇ ਵੀ ਤਰ੍ਹਾਂ ਦਾ ਜੇ ਸਾਨੂੰ ਐਡਿਕਸ਼ਨ ਹੈ ਤਾਂ it means Rahu ਸਾਡਾ ਕਮਜ਼ੋਰ ਹੈ। ਨਾਲ ਦੇ ਨਾਲ ਇੱਥੇ ਮੂਨ, ਚੰਦਰਮਾ ਦਾ ਵੀ ਕਾਰਨ, ਜੋ ਚੰਦਰਮਾ ਸਾਡਾ ਪਲੈਨਟ ਹੈ, ਉਹ ਵੀ ਕਾਰਨ ਹੈ ਐਡਿਕਸ਼ਨ ਦਾ। ਕਿਉਂ? ਕਿਉਂਕਿ ਜੇ ਸਾਡਾ ਚੰਦਰਮਾ ਕਮਜ਼ੋਰ ਹੋਏਗਾ ਨਾ, ਤੇ ਅਸੀਂ ਇਮੋਸ਼ਨਲ ਬੈਲੈਂਸ ਨਹੀਂ ਹੋਵਾਂਗੇ। ਸਾਡਾ ਇਮੋਸ਼ਨਸ ਜੋ ਹੈ ਕਮਜ਼ੋਰ ਹੋਣ ਦੇ ਕਾਰਨ ਅਸੀਂ ਐਡਿਕਸ਼ਨ ਦੇ ਵੱਲ ਵੱਧ ਜਾਂਦੇ ਹਾਂ। ਤਾਂ ਅਸੀਂ ਇਹਨਾਂ ਦੋਨਾਂ ਨੂੰ ਕਰਨਾ ਹੈ ਸਟਰੋਂਗ, ਠੀਕ ਹੈ। ਲੌਜਿਕ ਸਮਝਣ ਦੀ ਜ਼ਰੂਰਤ ਹੁੰਦੀ ਹੈ। ਜੇ ਲੌਜਿਕ ਸਮਝ ਕੇ ਰੈਮਡੀ ਕਰੋਗੇ ਤਾਂ ਤੁਹਾਨੂੰ ਕਰਨ ਵਿੱਚ ਵੀ ਤੁਹਾਡਾ ਮਜ਼ਾ ਆਏਗਾ ਤੇ ਤੁਸੀਂ ਸਮਝ ਕੇ ਕਰੋਗੇ ਤਾਂ ਤੁਹਾਨੂੰ ਵੀ ਲੱਗੇਗਾ ਕਿ ਹਾਂ, ਇਹ ਉਪਾਅ ਕਰਨ ਦੇ ਨਾਲ ਜ਼ਰੂਰ ਇਸ ਦਾ ਰਿਜ਼ਲਟ ਮਿਲੇਗਾ। ਤੇ ਹੁਣ ਰਾਹੂ ਨੂੰ ਕੀ ਪਸੰਦ ਹੈ? ਗੇਹੂੰ, ਯਾਨੀ ਕਿ ਕਣਕ, ਓਕੇ। ਚੰਦਰਮਾ ਨੂੰ ਕੀ ਪਸੰਦ ਹੈ? ਪਾਣੀ, ਜਲ। ਹੁਣ ਅਸੀਂ ਕਰਨਾ ਕੀ ਹੈ? ਸ਼ਨੀਵਾਰ ਵਾਲੇ ਦਿਨ ਇੱਕ ਲੋਟਾ ਲੈਣਾ ਹੈ, ਉਸ ਦੇ ਅੰਦਰ ਪਹਿਲੇ ਜਲ ਭਰ ਲਓ, ਪਾਣੀ ਭਰ ਲਓ ਤੇ ਇੱਕ ਮੁੱਠੀ ਕਣਕ ਉਸ ਦੇ ਅੰਦਰ ਉਸ ਲੋਟੇ ਦੇ ਵਿੱਚ ਪਾ ਦੇਣੀ ਹੈ। ਉਸ ਤੋਂ ਬਾਅਦ ਤੁਸੀਂ ਜਾਣਾ ਹੈ ਭੋਲੇਨਾਥ ਜੀ ਦੇ ਮੰਦਿਰ, ਸ਼ਿਵਲਿੰਗ ਤੇ ਤੁਸੀਂ ਇਹ ਲੋਟੇ ਵਾਲਾ ਜਲ ਤੇ ਕਣਕ ਉੱਥੇ ਚੜ੍ਹਾ ਕੇ ਆ ਜਾਣੀ ਹੈ। ਇਹ ਕੰਮ ਤੁਸੀਂ ਲਗਾਤਾਰ ਤਿੰਨ ਸੈਟਰਡੇ, ਤਿੰਨ ਸ਼ਨੀਵਾਰ ਨੂੰ ਕਰਨਾ ਹੈ। ਤੁਸੀਂ ਦੇਖੋਗੇ ਤੁਹਾਡਾ ਜੋ ਵੀ, ਜਿਸ ਇਨਸਾਨ ਤੋਂ ਤੁਸੀਂ ਪਰੇਸ਼ਾਨ ਹੋ, ਕਿਸੇ ਵੀ ਤਰ੍ਹਾਂ ਦੇ ਜੋ ਨਸ਼ੇ ਕਰਦਾ ਹੈ, ਉਹ ਨਸ਼ੇ ਕਰਨਾ ਛੱਡ ਦੇਗਾ। ਇੱਕ ਵਾਰੀ ਕਰਕੇ ਜ਼ਰੂਰ ਦੇਖੋ।